ਖੜ੍ਹੇ ਜੋਟੀ ਪਾ ਮਰਦਾਨੇ ਨੂੰ, ਜਿਵੇਂ ਖਾਸ ਬਿਉਂਤਾਂ ਦੱਸਦੇ ਦੀ। Koi veer bna deo photo ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। Koi veer bna deo photo ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਇੱਕ ਮੱਝੀਆਂ ਚਾਰਨ ਜਾਂਦੇ ਦੀ, ਖੇਤਾਂ ਨੂੰ ਪਾਣੀ ਲਾਉਂਦੇ ਦੀ। ਸੋਟੀ ਵਾਲਾ ਹੱਥ ਤਾਂਹ ਚੱਕ ਕੇ ਮਸਤੀ ਵਿੱਚ ਬਾਣੀ ਗਾਉਂਦੇ ਦੀ। ਕਿਸੇ ਆੜ ਦੇ ਕੰਢੇ ਬੈਠ ਜਿਵੇਂ ਕੋਈ ਰਚਨਾ ਨਵੀਂ ਹੀ ਰਚਦੇ ਦੀ। Koi veer bna deo photo ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਇੱਕ ਹਾਕਮਾਂ ਦੇ ਨਾਲ ਖਹਿੰਦੇ ਦੀ, ਬਾਬਰ ਨੂੰ ਜਾਬਰ ਕਹਿੰਦੇ ਦੀ। ਇੱਕ ਹੱਥੀਂ ਚੱਕੀ ਚਲਾਉਂਦੇ ਦੀ, ਇੱਕ ਕੈਦਖਾਨੇ ਵਿੱਚ ਰਹਿੰਦੇ ਦੀ। ਜਦੋਂ ਬਾਬਾ ਕੈਦ ਚੋਂ ਛੁੱਟਿਆ ਸੀ, ਮਰਦਾਨੇ ਖੁਸ਼ੀ ਚ ਨੱਚਦੇ ਦੀ। Koi veer bna deo photo ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਲੋਕਾਂ ਤੋਂ ਪੈਂਦੇ ਰੋੜਿਆਂ ਦੀ, ਜ਼ਖਮਾਂ ਤੋਂ ਬਣ ਗਏ ਫੋੜਿਆਂ ਦੀ। ਉਹ ਕੋਈ ਬਹੁਤੀ ਭੀੜ ਦਿਖਾਇਓ ਨਾ, ਜੋ ਨਾਲ ਖੜ੍ਹੇ ਸੀ ਥੋੜ੍ਹਿਆਂ ਦੀ। ਪਿੰਡਾਂ ਦੀਆਂ ਸੱਥਾਂ ਵਿੱਚ ਬਹਿ ਕੇ ਗੱਲ ਨੁਕਤੇ ਵਾਲੀ ਦੱਸਦੇ ਦੀ। Koi veer bna deo photo ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। ਇੱਕ ਰੋੜਿਆਂ ਉੱਤੇ ਸੁੱਤਿਆਂ ਦੀ, ਉਹ ਤੁਰ ਤੁਰ ਕੇ ਟੁੱਟੇ ਜੁੱਤਿਆਂ ਦੀ। ਜੋ ਖੂਨ ਸੀ ਪੀਂਦੇ ਲੋਕਾਂ ਦਾ, ਹਾਕਮ ਤੋਂ ਬਣਿਆ ਕੁੱਤਿਆਂ ਦੀ। ਇੱਕ ਅਵਿਨਾਸ਼ ਬਣਾ ਫੋਟੋ, ਹਰ ਗੱਲ ਵਿੱਚ ਆਨੰਦ ਵਿੱਚ ਵਸਦੇ ਦੀ। Koi veer bna deo photo ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ। Koi veer bna deo photo ਵੇ, ਮੇਰੇ ਬਾਬੇ ਨਾਨਕ ਹੱਸਦੇ ਦੀ।